ਤੁਸੀਂ ਹੁਣ ਦੇਖ ਕੇ ਜਾਇਓ, ਰਿੰਗ ਬੰਨ੍ਹ ਹੈ ਜੀ।
ਆਹ ਮਾੜੀ ਜਿਹੀ ਘਰਾਂ ਦੀ ਫੋਟੋ ਦਿਖਾ ਦਿਓ ਵੀ ਲਾਗੇ ਘਰ ਹੈਗੇ ਆ, ਵੀ ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਵੀ ਇਹਨਾਂ ਦੀ ਨੋਚਾਂ ਦੀ ਰਿਪੇਅਰ ਕੀਤੀ ਜਾਵੇ ਤੇ ਨਵੇਂ ਲਾਈ ਜਾਣ।
ਤੁਸੀਂ ਦੇਖ ਕੇ ਜਾਇਓ ਜਾਂਦੇ।
ਇੱਕ ਦਿਨ ਹੋਰ ਰੁਕ ਸਕਦਾ ਜੀ, ਇਹ ਤੋਂ ਬਾਅਦ ਤਾਂ ਜੀ।
ਫੇਰ ਗਾਹਾਂ ਤਾਂ ਇਹਨੇ ਰੁਕਣਾ ਹੀ ਨਹੀਂ ਹੈਗਾ ਜੀ।
ਇਹ ਸਟੱਡ ਕਰਕੇ ਬਚਿਆ ਹੋਇਆ ਜੀ।
ਸਰ, ਆਪਣੀ ਕੰਨੀਆ ਖੁਰਦ ਨਾ ਅੱਧਾ ਅੱਧਾ ਕਿੱਲਾ ਉਹ ਸਟਾਰਟ ਨੋਚਾਂ ਪੱਟ ਕੇ ਅੱਗੇ ਵਧ ਗਿਆ, ਹੁਣ 100 ਮੀਟਰ ਤੇ ਘਰ। ਹਾਂਜੀ। ਤੇ ਜਿਹੜੇ ਜੇ ਹੁਣ ਉਹਨੇ ਉਹ ਵੀ ਆ ਨੋਚ ਪੱਟਤੀ ਦਰਿਆ ਨੇ ਆਪਣੀ, ਡਿੱਗ ਪਈ ਤੇ ਆਪਣੇ ਇਹ ਘੱਟੋ ਘੱਟ 20-25 ਘਰ ਚਪੇਟ 'ਚ ਇੱਕਦਮ ਆ ਜਾਣਗੇ ਹੁਣ। Thank you. ਆਪਣੇ ਦਰਿਆ ਦੀਆਂ ਨੋਚਾਂ ਟੁੱਟਦੀਆਂ ਜਾ ਰਹੀਆਂ, ਅੱਧਾ ਅੱਧਾ ਕਿੱਲਾ ਅੱਗੇ ਆ ਗਿਆ ਤੇ ਸਿਰਫ 200 ਮੀਟਰ ਤੇ ਘਰ ਰਹਿ ਗਏ।
ਨਹੀਂ, ਆਹ ਤਾਂ 100 ਮੀਟਰ ਹੀ ਹੋਣਾ ਜੀ, ਆਹ ਤਾਂ।
ਉਹ ਅੱਗੇ ਤਾਂ 100 ਮੀਟਰ ਵੀ ਨਹੀਂ ਬਣਦਾ।
ਆਹ ਦੇਖੋ ਜੀ, ਉਹ ਪੱਥਰ ਡਿੱਗ ਪਿਆ।
ਆ ਜਾਓ, ਆ ਜਾਓ।
ਹਾਂ ਬੀਬੀ ਜੀ, ਮੈਂ ਕਿਹਾ ਜੀ ਇਹ ਜਿਹੜਾ ਆਹ ਦੇਖੋ ਦੁਬਾਰਾ ਇਹਨਾਂ ਲੋਕਾਂ ਨੂੰ ਫਿਰ ਦੇਖਣਾ ਪੈ ਰਿਹਾ ਵਾ। ਇਹ ਕੱਲ੍ਹ ਦੇ ਮਤਲਬ ਇਹਨਾਂ ਨੇ ਨਾ ਕੋਈ ਕਿਸੇ ਮਹਿਕਮੇ ਨੂੰ ਛੱਡਣ ਜਿਹਨੂੰ ਨਾ ਫੋਨ ਕੀਤਾ ਹੋਵੇ, ਜਿਵੇਂ ਪੁਲਿਸ ਪ੍ਰਸ਼ਾਸਨ ਨੂੰ ਵੀ, ਉਹਨਾਂ ਸਿਵਲ ਨੂੰ ਵੀ, ਸਭ ਨੂੰ। ਤੇ ਤੁਹਾਡਾ ਇਸ ਵਾਰ ਤੁਸੀਂ ਅੱਜ ਆਏ ਆ, ਚਲੋ ਬਹੁਤ ਵਧੀਆ, ਲੋਕਾਂ ਦੇ ਦੁੱਖ ਵਿੱਚ ਆ ਕੇ ਸ਼ਰੀਕ ਹੋਏ ਆ। ਤੁਹਾਡਾ ਕੀ ਕਹਿਣਾ ਜੀ, ਪ੍ਰਸ਼ਾਸਨ ਪ੍ਰਤੀ ਕੀ ਕਹਿਣਾ ਵਾ ਜੀ?
ਕੱਲ੍ਹ ਮੈਂ ਥੋੜ੍ਹੀ ਜਿਹੀ ਆਪਣੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਰੁਝੇਵਿਆਂ 'ਚ ਬਿਜ਼ੀ ਰਹੀ।
ਹਾਂਜੀ।
ਤੇ ਮੈਨੂੰ ਸਵੇਰੇ ਫੋਨ ਆਇਆ ਮੇਰੀ ਭੈਣ ਦਾ, ਇੱਥੋਂ ਦੇ ਸਰਪੰਚ ਸਾਹਿਬ ਦਾ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਜਦੋਂ ਦੱਸਿਆ ਵੀ ਪਾਣੀ ਦੀਆਂ ਪ੍ਰੋਬਲਮ ਜ਼ਿਆਦਾ ਆ ਗਈ, ਤੇ ਮੈਂ ਆਈ ਇੱਥੇ, ਜਦੋਂ ਮੈਂ ਦੇਖਿਆ ਵਾਕਈ ਅੱਧਾ ਅੱਧਾ ਕਿੱਲਾ ਪਾਣੀ ਦੀਆਂ ਉਹ ਨੋਚਾਂ ਤੋੜ ਕੇ ਪਾਣੀ ਵਹਾਅ ਦੇ ਨਾਲ ਜ਼ਿਆਦਾ, ਹੁਣ 100 ਕੁ ਮੀਟਰ ਤੇ ਘਰ ਰਹਿ ਗਏ ਆ, ਜਿਹੜਾ ਆਪਾਂ ਰਿਸਕ ਦੇ ਘੇਰੇ ਥੱਲੇ, ਦਾਇਰੇ ਥੱਲੇ ਆ ਗਏ। ਮੈਂ ਜਦੋਂ ਆਈ, ਮੈਂ ਇੱਥੋਂ ਦੇ, ਆਹ ਵਣ ਵਿਭਾਗ ਜਲੰਧਰ ਦਾ ਏਰੀਆ, ਮੈਂ ਇੱਥੋਂ ਦੇ ਐਸਡੀਓ ਸਾਹਿਬ ਨਾਲ ਗੱਲ ਕੀਤੀ। ਉਹ ਕਹਿੰਦੇ ਮੈਂ ਹੁਣੇ ਹੀ ਪ੍ਰਸ਼ਾਸਨ ਇੱਥੇ ਭੇਜਦਾ। ਮੈਂ ਆਪਣੇ ਐਸਡੀਐਮ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੂੰ, ਜਿਹੜੇ ਆਪਣੇ ਫਲੱਡ ਕੰਟਰੋਲਰ ਲੱਗੇ ਹੋਏ ਆ, ਤੇ ਡੀਸੀ ਸਾਹਿਬ ਨੂੰ ਇਮੀਡੀਏਟ ਜਾਣੂ ਕਰਵਾਇਆ। ਸਾਰਾ ਪ੍ਰਸ਼ਾਸਨ ਜ਼ਰੂਰ ਹੁਣ ਚਿੰਤਤ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਇਸ ਮੁਸੀਬਤ ਦਾ ਹੱਲ ਕੱਢਿਆ ਜਾਵੇ। ਮੈਂ ਤਾਂ ਸੱਚੇ ਪਾਤਸ਼ਾਹ ਇੱਕੋ ਹੀ ਗੱਲ ਕਰਦੀ ਹਾਂ ਵੀ ਦੁਬਾਰਾ ਦੁਬਾਰਾ ਦੁੱਖ ਨਾ ਦੇਖਣੇ ਪੈਣ, ਪਰ ਜ਼ਰੂਰ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ ਇਹਦੇ 'ਚ, ਜਿਨ੍ਹਾਂ ਨੇ ਲੋਕਾਂ ਨੂੰ ਨਹੀਂ ਸੁਣਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਜਿਵੇਂ ਵੀ ਕਿ ਜਿਵੇਂ ਕੱਲ੍ਹ ਦਾ ਇਹ ਹੋਇਆ, ਜੇ ਬਾਈ ਦੀ ਵੀ ਕੱਲ੍ਹ ਨੂੰ ਪ੍ਰਸ਼ਾਸਨ ਆ ਜਾਂਦਾ, ਰੇਂਜ ਵਿਭਾਗ ਵਾਲੇ, ਜਿਹੜੀ ਲੋਕਾਂ ਦੀ ਜ਼ਮੀਨ ਬੁਰਦ ਹੋ ਗਈ ਦਰਿਆ ਦੇ ਵਿੱਚ ਅੱਧਾ ਅੱਧਾ ਕਿੱਲਾ, ਉਹਨਾਂ ਬਾਰੇ ਕੀ ਸਰਕਾਰ ਕੋਈ ਇਹਨਾਂ ਨੂੰ ਕੋਈ ਦਊਗੀ ਮੁਆਵਜ਼ਾ? ਜ਼ਮੀਨ ਗੁਰਦ ਤੋਂ ਗਿਰਦਾਵਰੀ ਤਾਂ ਵੱਖਰੀ ਗੱਲ ਹੈ ਜੀ, ਜ਼ਮੀਨਾਂ ਬੁਰਦ ਹੋ ਗਈਆਂ ਦਰਿਆ ਦੇ ਵਿੱਚ।
ਜਿਹੜੀ ਅਗਲਾ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਗਲੇ 5-7 ਦਿਨ ਦੇ ਵਿੱਚ ਵਿੱਚ ਅਸੀਂ 16 ਮੈਂਬਰੀ ਟੀਮ ਬਣਾਈ ਹੈ ਜਿਹਨੇ ਹਰ ਪਿੰਡ ਜਾਣਾ।
ਹਾਂਜੀ।
ਅਗਲੇ 5-7 ਦਿਨਾਂ ਦੇ ਵਿੱਚ ਜੇ ਕਿਸੇ ਦੇ ਘਰ ਦਾ ਕੋਈ ਖਰਾਬਾ ਹੋਇਆ, ਜੇ ਕਿਸੇ ਦਾ ਘਰ ਡਿੱਗਿਆ ਜਾਂ ਕਿਸੇ ਦਾ ਫਸਲ ਦਾ ਖਰਾਬਾ ਜਾਂ ਕਿਸੇ ਦੇ ਪਸ਼ੂ ਨੂੰ ਕੋਈ ਬਿਮਾਰੀ ਦੀ ਪੈ ਗਈ ਜਾਂ ਕਿਸੇ ਇਨਸਾਨ ਨੂੰ ਬਿਮਾਰੀ ਪੈ ਗਈ, ਸਾਡੇ ਸੀਐਮ ਸਾਹਿਬ ਦੀ ਹਦਾਇਤ ਆ ਬਈ ਘਰ ਘਰ ਜਾ ਕੇ ਚੈੱਕ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਜੇ ਐਸੀ ਪ੍ਰੋਬਲਮ ਆਵੇ, ਕੋਈ ਸਾਡੇ ਤੱਕ ਨਹੀਂ ਪਹੁੰਚ ਸਕਿਆ ਤੇ ਸਰਕਾਰ ਦੇ ਨਾਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚਣਾ। ਅਗਲੇ ਇਹ ਕੱਲ੍ਹ ਤੋਂ ਸ਼ੁਰੂ ਹੋ ਜਾਣਾ ਪ੍ਰੋਗਰਾਮ। ਪਿੰਡਾਂ ਸ਼ਹਿਰਾਂ 'ਚ ਹਰ ਘਰ ਹਰ ਵਾਰਡ 'ਚ ਸਾਡੀਆਂ ਟੀਮਾਂ ਜਾਣਗੀਆਂ, ਡਿਊਟੀ ਲੱਗੇਗੀ ਇੱਥੋਂ ਦੀਆਂ ਲੋਕਲ ਟੀਮਾਂ ਦੀ। ਨਾਲ ਸਾਡਾ ਸਫਾਈ ਅਭਿਆਨ ਚੱਲ ਰਿਹਾ, ਜਿੱਥੇ ਸਾਨੂੰ ਲੋੜ ਪਈ ਆਪ ਕੰਮ ਕਰਨ ਦੀ, ਹੱਥੀਂ ਕੰਮ ਕਰਨ ਦੀ। ਸਾਡੇ ਹੱਥਾਂ 'ਚ ਕੋਈ ਐਸੀ ਗੱਲ ਨਹੀਂ ਹੈ ਵੀ ਜਿੱਥੇ ਸਾਨੂੰ ਮਿੱਟੀ ਤੋਂ ਡਰ ਲੱਗਦਾ ਜਾਂ ਕਿਸੇ ਚੀਜ਼ ਤੋਂ, ਗੰਦਗੀ ਤੋਂ ਡਰ ਲੱਗਦਾ। ਮੈਂ ਤਾਂ ਪਿਛਲੀ ਵਾਰ ਵੀ ਇਹਨਾਂ ਦੇ ਵਿੱਚ ਹੀ, ਲੋਕਾਂ ਦੇ ਵਿੱਚ ਉਵੇਂ ਹੀ ਤੁਰੀ ਫਿਰਦੀ ਰਹੀ। ਹੁਣ ਵੀ ਅਸੀਂ ਭੈਣਾਂ ਰਲ ਕੇ ਉਸੇ ਤਰ੍ਹਾਂ ਆਪਣੇ ਪਿੰਡ ਨੂੰ ਮੁੜ ਕੇ ਇੱਕ ਵਾਰੀ ਫੇਰ ਉਸੇ ਤਰ੍ਹਾਂ ਬਹਾਲ ਕਰਕੇ ਰੰਗਲਾ ਬਹਾਲ ਪੰਜਾਬ।
ਹਾਂਜੀ, ਇੱਕ ਬੀਬੀ ਜੀ, ਇੱਕ ਇਹ ਹੋਰ ਤਾਂ ਕੋਈ ਆਇਆ ਨਹੀਂ, ਜਿਨ੍ਹਾਂ ਕੋਲ ਇੱਕ ਜੰਗਲਾਤ ਵਿਭਾਗ ਦਾ ਗਾਰਡ ਸੀਗਾ, ਉਹ ਦੱਸਦੇ ਵੀ ਕਹਿੰਦੇ ਵੀ ਇਹ ਸਾਡੇ ਉੱਤੇ ਹੀ ਖੜਾ ਰਿਹਾ ਵੀ ਆਹ ਨਾ ਵੱਢੋ, ਆਹ ਨਾ ਵੱਢੋ, ਆਹ ਨਾ ਵੱਢੋ। ਇਹਨਾਂ ਨੂੰ ਮਤਲਬ ਪਰੇਸ਼ਾਨ ਕਰਦਾ ਸਾਰੀ ਦਿਹਾੜੀ ਉਹ।
ਦੁੱਖ ਦੀ ਘੜੀ ਦੇ ਵਿੱਚ ਜਦੋਂ ਇਨਸਾਨ ਦੀ ਜਾਨ ਹੀ ਜਾ ਰਹੀ ਹੋਵੇ, ਈਵਨ ਸਾਡੇ ਵਿਭਾਗ ਵੱਲੋਂ, ਸਾਡੇ ਪ੍ਰਸ਼ਾਸਨ ਵੱਲੋਂ, ਖੁਦ ਸੀਐਮ ਸਾਹਿਬ ਵੱਲੋਂ ਇਹ ਹਦਾਇਤ ਆ ਵੀ ਨੇੜੇ ਤੇੜੇ ਦੇ ਜਿਹੜੇ ਦਰਖਤ ਲੱਗਦੇ ਆ ਤੁਹਾਨੂੰ ਵੱਢ ਕੇ ਪਾ ਲਓ, ਪਰ ਜੇ ਕਿਸੇ ਨੇ ਰੋਕਿਆ ਜਾਂ ਉਹਦੀ ਕਰਕੇ ਨੁਕਸਾਨ ਹੋਇਆ, ਉਹਦੀ ਗੱਲ ਤੇ ਮੈਂ ਇੱਕ ਜ਼ਰੂਰ ਐਸਡੀਐਮ ਸਾਹਿਬ ਕਰਕੇ ਐਕਸ਼ਨ ਲੈਵਾਂਗੀ।
ਠੀਕ, thank you.
ਉਹ ਭੈਣ ਜੀ, ਇੱਕ ਇੱਥੇ ਮੌਤ ਹੋਈ ਆ ਪਰਸੋਂ, ਬਹੁਤ ਗਰੀਬ ਜਵਾਨ।